ਵਿਆਹ ਕੋਈ ਮੇਲੇ ਦੀ ਰੌਣਕ ਨਹੀਂ, ਇਹ ਤਾਂ ਦਿਨ ਦਿਹਾੜੇ ਦੀ ਮਿਹਨਤ ਹੈ। ਘਰ ਉਸ ਵੇਲੇ ਟਿਕਿਆ ਰਹਿੰਦਾ ਹੈ ਜਦੋਂ ਦੋਵੇਂ ਪਤੀ ਪਤਨੀ ਇੱਕ ਦੂਜੇ ਨਾਲ ਨਰਮੀ ਨਾਲ ਪੇਸ਼ ਆਉਂਦੇ ਨੇ। ਆਦਰ ਸਭ ਤੋਂ ਪਹਿਲਾਂ ਬੀਜ ਹੈ। ਜਿੱਥੇ ਇਹ ਨਹੀਂ, ਉੱਥੇ ਪਿਆਰ ਵੀ ਸੁੱਕ ਜਾਂਦਾ ਹੈ। ਗੱਲਬਾਤ ਮਿਹਰਬਾਨੀ ਨਾਲ ਕਰੋ, ਨਾ ਕਿ ਕ੍ਰੋਧ ਨਾਲ। ਇੱਕ ਦੂਜੇ ਦੀ ਗੱਲ ਸੁਣੋ ਬਿਨਾਂ ਤੁਰੰਤ ਜਵਾਬ ਦੇਣ ਦੀ ਤਲਖੀ ਦੇ। ਗਲਤੀ ਕਿਸੇ ਦੀ ਵੀ ਹੋ ਸਕਦੀ ਹੈ, ਪਰ ਗਲਤੀ ਦੇ ਸਮੇਂ ਦਿਲ ਨਰਮ ਰੱਖਣਾ ਘਰ ਨੂੰ ਬਚਾਉਂਦਾ ਹੈ। ਜਿੱਥੇ ਦੋਵੇਂ ਥੋੜ੍ਹਾ ਝੁਕ ਜਾਂਦੇ ਨੇ, ਉੱਥੇ ਰਿਸ਼ਤਾ ਕਦੇ ਨਹੀਂ ਟੁੱਟਦਾ। ਘਰ ਦੀ ਖੁਸ਼ਹਾਲੀ ਵੱਡੀਆਂ ਗੱਲਾਂ ਨਾਲ ਨਹੀਂ, ਛੋਟੀਆਂ ਦਇਆਵਾਨੀਆਂ ਨਾਲ ਬਣਦੀ ਹੈ। ਇੱਕ ਦੂਜੇ ਦੀ ਥਕਾਵਟ ਸਮਝੋ, ਖਾਮੋਸ਼ੀਆਂ ਪੜ੍ਹੋ ਤੇ ਜ਼ਰੂਰਤ ਦੇ ਵੇਲੇ ਹਿੰਮਤ ਬਣੋ। ਪਤੀ ਪਤਨੀ ਇੱਕ ਦੂਜੇ ਦਾ ਸਾਥੀ ਬਣਨਾ ਪੈਂਦਾ ਹੈ, ਨਿਰਣੇਕਾਰ ਨਹੀਂ। ਜੇਕਰ ਕੋਈ ਦਿਨ ਭਾਰਾ ਲੱਗੇ, ਤਾੜਨਾ ਨਹੀਂ, ਸਹਾਰਾ ਦਿਓ। ਜਿੱਥੇ ਦੋਵੇਂ ਆਪਣਾ ਗੁੱਸਾ ਵੱਸ ਵਿੱਚ ਰੱਖ ਲੈਂਦੇ ਹਨ, ਉੱਥੇ ਪਿਆਰ ਖੇਤਾਂ ਵਾਂਗ ਵਧਦਾ ਹੈ। ਯਾਦ ਰੱਖੋ, ਘਰ ਇੱਟਾਂ ਨਾਲ ਨਹੀਂ, ਸਬਰ ਤੇ ਸਤਿਕਾਰ ਨਾਲ ਖੜ੍ਹਦਾ ਹੈ। ਜੇ ਦਿਲ ਸਾਫ਼ ਤੇ ਵਚਨ ਸੱਚੇ ਰਹਿਣ, ਤਾਂ ਵਿਆਹ ਰੱਬ ਦੇ ਵਰਗਾ ਸਕੂਨ ਦੇ ਸਕਦਾ ਹੈ।